ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਦੇ ਆਪਾਂ ਝੋਨੇ ਦੇ ਵਿੱਚ ਕਿਹੜੀ potash ਪਾਈਏ ਤੇ ਕਦੋਂ ਪਾਈਏ potash. ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ potash ਦੀ ਤਾਂ ਬੜਾ ਅਹਿਮ ਤੇ ਜ਼ਰੂਰੀ ਤੱਤ ਹੈ ਝੋਨੇ ਦੀ ਫਸਲ ਲਈ, ਤੇ potash ਆਪਾਂ ਨੂੰ ਲਾਜ਼ਮੀ ਪਾਉਣੀ ਚਾਹੀਦੀ ਹੈਗੀ। ਤੇ ਪਾਉਣੀ ਕਦੋਂ ਪਾਉਣੀ? ਆਪਾਂ ਜਦੋਂ ਝੋਨਾ ਲਾਉਣ ਤੋਂ ਪਹਿਲਾਂ ਪਾਉਣੀ ਹੈ ਜੀ। ਜਦੋਂ ਆਪਾਂ ਜਾਂ ਤਾਂ ਆਪਾਂ ਕੱਦੂ ਕਰਕੇ ਪਾ ਸਕਦੇ ਹਾਂ, ਜਾਂ ਫਿਰ ਜੇ ਤੁਹਾਨੂੰ ਕੱਦੂ 'ਚ ਨਹੀਂ ਪੈਂਦੀ ਤਾਂ ਆਖਰੀ ਜਿਹੜੀ ਵਹਾਈ ਆ ਉਹ ਤੋਂ ਪਹਿਲਾਂ ਤੁਸੀਂ potash ਦਾ ਸਿੱਟਾ ਦੇ ਦਿਓ ਤੇ ਉਸ ਤੋਂ ਬਾਅਦ ਕੱਦੂ ਕਰ ਦਿਓ। ਇਹ ਟਾਈਮ ਸਹੀ ਆ। ਕਈ ਕਿਸਾਨ ਵੀਰ ਕੀ ਕਰਦੇ ਹੈਗੇ, ਜਾਂ ਤਾਂ ਝੋਨੇ ਦੇ ਉੱਪਰ ਪਾਉਂਦੇ, ਉਹਦੇ ਨਾਲ ਪੱਤੇ ਸੜਨ ਦੀ ਸਮੱਸਿਆ ਆ ਜਾਂਦੀ ਹੈਗੀ, ਤੇ ਜਾਂ ਕਈ ਕਿਸਾਨ ਵੀਰ ਨਸਾਰੇ ਤੇ ਪਾਉਂਦੇ ਆ। ਨਸਾਰੇ ਤੇ ਕਿਸਾਨ ਵੀਰੋ ਇੰਨਾ ਆਪਾਂ ਨੂੰ ਵਧੀਆ ਰਿਜ਼ਲਟ ਨਹੀਂ ਮਿਲਦਾ ਜਿੰਨਾ ਤੁਸੀਂ ਪਹਿਲਾਂ ਪਾ ਕੇ ਵਧੀਆ ਰਿਜ਼ਲਟ ਲੈ ਸਕਦੇ ਹੋ। ਤੇ ਕਿਸਾਨ ਵੀਰੋ, ਜੇ potash ਦੀ ਗੱਲ ਕਰੀਏ ਤੇ potash ਆਪਾਂ M O P ਸੱਠ ਪਰਸੈਂਟ ਵਾਲੀ potash ਵਰਤਣੀ ਹੈ, ਜਿਹੜੀ ਮਿਰਚਾਂ ਜਿਹੀਆਂ ਹੁੰਦੀਆਂ ਹੈਗੀਆਂ। ਕਈ ਕਿਸਾਨ ਵੀਰ ਕੀ ਕਰਦੇ, ਚੌਦਾਂ ਪਰਸੈਂਟ ਵਾਲੀ potash ਲੈ ਆਉਂਦੇ। ਚੌਦਾਂ ਪਰਸੈਂਟ ਵਾਲੀ potash ਕਿਸਾਨ ਵੀਰੋ, ਤਿੰਨ ਗੱਟੇ ਚੌਦਾਂ ਪਰਸੈਂਟ ਵਾਲੀ potash ਤੇ ਇਹਦਾ ਇੱਕ ਗੱਟਾ ਬਰਾਬਰ ਮਾਤਰਾ ਦੇ ਵਿੱਚ ਆਪਾਂ ਨੂੰ potash ਮਿਲਦੀ ਆ, ਤੇ ਉਹ ਆਪਾਂ ਨੂੰ ਜਿਹੜੀ ਚੌਦਾਂ ਪਰਸੈਂਟ ਵਾਲੀ ਹੁੰਦੀ ਆ ਕਾਫੀ ਜ਼ਿਆਦਾ ਮਹਿੰਗੀ ਪੈਂਦੀ ਹੈਗੀ ਸੱਠ ਪਰਸੈਂਟ ਵਾਲੀ ਦੇ ਮੁਕਾਬਲੇ। ਸੱਠ ਪਰਸੈਂਟ ਵਾਲੀ potash ਆਪਾਂ ਪੱਚੀ ਕਿਲੋ ਦੇ ਹਿਸਾਬ ਦੇ ਨਾਲ, ਵੀਹ ਤੋਂ ਪੱਚੀ ਕਿਲੋ ਹਿਸਾਬ ਦੇ ਨਾਲ ਕਿੱਲੇ ਦੇ ਜਿਹੜੀ ਆਪਾਂ potash ਪਾਉਣੀ ਆ। ਤੇ ਜਿਹੜੀ ਚੌਦਾਂ ਪਰਸੈਂਟ ਵਾਲੀ ਆ ਜਾਂ ਕੋਈ ਹੋਰ ਬਾਇਓ potash ਆਈ ਜਾਂਦੇ ਆ, ਬਥੇਰੇ ਤਰ੍ਹਾਂ ਦਾ ਅੱਗ ਸੁਆਹ ਆਈ ਜਾਂਦਾ, ਇਹਨਾਂ ਤੋਂ ਬਚੋ, ਲੁੱਟ ਦਾ ਸ਼ਿਕਾਰ ਨਾ ਬਣੋ। M O P ਸੱਠ ਪਰਸੈਂਟ ਵਾਲੀ ਹੀ ਵਰਤੋ ਜੇ ਵਧੀਆ ਰਿਜ਼ਲਟ ਲੈਣਾ ਤੁਸੀਂ potash ਦਾ। ਧੰਨਵਾਦ ਜੀ ਵੀਡੀਓ ਨੂੰ ਸ਼ੇਅਰ ਕਰਨ।